ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ। ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ ਵੀ ਦਿਲ ਖੜਾਉਣ ਦੀਆਂ ਦਵਾਈਆਂ ਦਿਓ ਜੀ। ਕਮਾਲ ਹੈ ਯਾਰ, ਮੈਂ ਕੀ ਬੋਲਾਂ ਹੁਣ? ਇਹ ਤੋਂ ਵੱਧ ਪਿਆਰ ਨਹੀਂ ਮਿਲ ਸਕਦਾ ਜੀ। ਮੈਂ ਇਸ ਗੱਲੋਂ ਕਈ ਵਾਰੀ ਮੇਰੀਆਂ ਅੱਖਾਂ 'ਚ ਪਾਣੀ ਆ ਜਾਂਦਾ ਹੈ ਵੀ ਯਾਰ ਇੰਨਾ ਪਿਆਰ ਭਗਵੰਤ ਸਿਆਂ, ਇਹ ਜੇ ਅਗਲੇ 7 ਜਨਮ ਵੀ ਹਰੇਕ ਸਾਹ ਤੋਂ ਬਾਅਦ ਧੰਨਵਾਦ ਕਹਿਣ ਲੱਗ ਜੇ, ਅਗਲੇ 7 ਜਨਮ ਵੀ ਇਹ ਪਿਆਰ ਦਾ ਕਰਜ਼ਾ ਲਾਹਿਆ ਨਹੀਂ ਜਾਣਾ ਜਿੰਨਾ ਪਿਆਰ ਤੁਸੀਂ ਦੇ ਜਾਓ। ਚਾਹੇ ਦੁਪਹਿਰ ਦਾ 1 ਵਜੇ ਹੋਵੇ, ਚਾਹੇ ਰਾਤ ਦੇ 8-9 ਵਜੇ ਹੋਣ, ਤੁਹਾਡੇ ਇਕੱਠ 'ਚ ਕੋਈ ਕਮੀ ਨਹੀਂ ਹੁੰਦੀ। 1 ਤਰੀਕ ਨੂੰ ਮੈਂ ਤੁਹਾਡੇ ਵਾਸਤੇ ਇੱਕ ਤੁਹਾਡੇ ਕੋਲੇ ਬੇਨਤੀ ਲੈ ਕੇ ਆਇਆ। 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ। 4 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ 13-0 ਦਾ ਰਿਜ਼ਲਟ ਆ ਗਿਆ ਹੋਊਗਾ। ਉਹ ਤੋਂ ਬਾਅਦ ਸਾਰਿਆਂ ਦੇ ਇਹਨਾਂ ਦੇ ਜਿਹੜੇ ਮੈਨੂੰ ਟੋਕਦੇ ਰਹਿੰਦੇ ਨੇ, ਮੈਨੂੰ ਰੋਕਦੇ ਰਹਿੰਦੇ ਨੇ, ਮੈਨੂੰ ਭੰਡਦੇ ਰਹਿੰਦੇ ਨੇ, ਉਹਨਾਂ ਦੇ ਸਾਰਿਆਂ ਦੇ ਮੂੰਹ ਹੋ ਜਾਣਗੇ ਬੰਦ। ਫੇਰ ਆਪਾਂ ਤੁਹਾਡੇ ਨਾਲ ਬਹਿ ਕੇ ਇਸ ਤਰ੍ਹਾਂ ਦੀ ਸਰਕਾਰ ਚਲਾਵਾਂਗੇ, ਸੋਨੇ ਦੀ ਚਿੜੀ ਪੰਜਾਬ ਬਣਾ ਕੇ ਦਿਖਾਊਂਗਾ ਤੁਹਾਨੂੰ ਮੈਂ। ਕਾਂਗਰਸ ਵਾਲਿਆਂ ਦੀ ਸਮਝ ਨਹੀਂ ਆ ਰਹੀ, ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ, ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ, ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀਂ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਇਹਨਾਂ ਦਾ ਆਪਸ 'ਚ ਹੀ ਨਹੀਂ ਨਿਬੜਦਾ ਕੰਮ। ਛੱਡੋ ਪਰੇ ਇਹਨਾਂ ਨੂੰ, ਆਪਸ 'ਚ ਲੜੀ ਜਾਣ ਦਿਓ। ਆਪਾਂ ਕੰਮ ਕਰੀਏ, ਆਪਾਂ ਪੰਜਾਬ ਦੇ ਵਿਕਾਸ ਦੇ ਕੰਮ ਕਰੀਏ। ਇੱਕ ਨੌਜਵਾਨ ਮੈਂ ਇਦਾਂ ਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਹਦੇ ਕੋਲੇ ਨੌਕਰੀ ਨਾ ਹੋਵੇ। ਮੰਗਣ ਵਾਲੇ ਦੀ ਬਜਾਏ ਵੰਡਣ ਵਾਲਾ ਵੀ ਬਣਾਵਾਂਗੇ ਆਪਾਂ। ਫੈਕਟਰੀਆਂ ਖੁਲਵਾਵਾਂਗੇ, ਸਟਾਰਟਅਪ ਦੇਵਾਂਗੇ, ਕੰਮ ਦੇਵਾਂਗੇ, ਬਿਨਾਂ ਲੋਨ ਤੋਂ ਕਰਜ਼ਾ ਦੇਵਾਂਗੇ।
ਪੰਜਾਬ ਤਾਂ ਤੁਹਾਨੂੰ ਬਚਾਉਣਾ ਪੈਣਾ। ਆਹ ਝਾੜੂ ਵਾਲਿਆਂ ਨੇ ਗੰਦ ਪਾਤਾ ਪੰਜਾਬ 'ਚ, ਪਾਇਆ ਕਿ ਨਹੀਂ ਦੱਸੋ? ਪਿਛਲੇ 3 ਸਾਲ ਇਹ ਸ਼ਰਾਬੀ ਮੁੱਖ ਮੰਤਰੀ ਨੇ, ਐ ਲੱਗਦਾ ਹੀ ਨਹੀਂ ਕਿ ਅੱਜ ਪੰਜਾਬ 'ਚ ਕੋਈ ਸਰਕਾਰ ਹੈ। ਕਿਸਾਨ ਦੁਖੀ ਹੈ, ਗਰੀਬ ਦੁਖੀ ਹੈ। ਜਿਹੜਾ ਝੂਠ ਬੋਲਿਆ ਸੀ, ਲਾਰੇ ਲਾਏ ਸੀ, ਜਮਾਂ ਉਲਟ ਹੋਇਆ ਬੈਠਾ ਹੈ। ਅੱਜ ਗੁੰਡਾਗਰਦੀ ਦਾ ਰਾਜ ਹੈ, ਨਸ਼ੇ ਘਰ ਘਰ ਚਲੇ ਗਏ।
ਗੈਂਗਸਟਰ ਰਾਜ ਕਰ ਰਹੇ ਹੈ, ਫਿਰੌਤੀਆਂ ਜਾ ਰਹੀਆਂ, ਝੂਠੇ ਪਰਚੇ ਲਈ ਜਾਂਦੇ ਹੈ। ਯਾਦ ਕਰੋ ਅਕਾਲੀ ਦਲ ਦਾ ਰਾਜ, ਜਦੋਂ ਸਰਕਾਰ ਤੁਹਾਡੀ ਸੀ, ਤੁਸੀਂ ਜਿਹਨੂੰ ਮਰਜ਼ੀ ਬਾਂਹ ਫੜ ਕੇ ਆਪਣਾ ਕੰਮ ਕਰਾ ਸਕਦੇ ਸੀ। ਉਸ ਸਰਕਾਰ ਨੇ ਹਰ ਸਹੂਲਤ ਦਿੱਤੀ। ਕਿਉਂ? ਕਿਉਂਕਿ ਅਕਾਲੀ ਦਲ ਤੁਹਾਡੀ ਪਾਰਟੀ ਹੈ, ਪੰਜਾਬ ਦੀ ਖਾਲਸਾ ਪੰਥ ਦੀ ਫੌਜ ਹੈ, ਤੁਹਾਡੇ ਵਿੱਚੋਂ ਨਿਕਲੀ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਹੀ ਲੁੱਟਣ ਆਉਂਦੀਆਂ। ਇਸ ਕਰਕੇ ਐਤਕੀਂ ਜਿਹੜੀ ਜੰਗ ਹੈ, ਇੱਕ ਪਾਸੇ ਪੰਜਾਬ ਆ, ਪੰਜਾਬ ਦਾ ਕਿਸਾਨ ਆ, ਪੰਜਾਬ ਦਾ ਗਰੀਬ ਹੈ, ਦੂਜੇ ਪਾਸੇ ਆ ਦਿੱਲੀ ਵਾਲੇ ਲੁਟੇਰੇ, ਤਿੰਨੀਆਂ ਪਾਰਟੀਆਂ। ਸੋ ਫੈਸਲਾ ਕਰ ਲਓ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕਰਤੇ ਸੀ, ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ, 1 ਜੂਨ ਨੂੰ ਆਪਾਂ ਵੀ ਬਾਰਡਰ ਸੀਲ ਕਰਦੇ, ਦਿੱਲੀ ਵਾਲੀ ਪਾਰਟੀ ਨੂੰ ਕਿਸੇ ਨੂੰ ਵੋਟ ਨਹੀਂ ਪਾਉਣੀ, ਇਕੱਲੇ ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ। ਤੇ ਐਮਪੀ ਸਾਹਿਬ ਸਾਡੇ ਨਾਲ ਹੀ ਹੈ, ਮੈਂ ਅੱਜ ਐਮਪੀ ਸਾਹਿਬ ਬਣਾਈ ਕਿ ਬਣਾ ਲਈਏ ਐਮਪੀ ਸਾਹਿਬ ਅੱਜ ਪੱਕਾ? ਭਦੌੜ ਵਾਲਿਓ, ਕਿਤੇ ਹੋਰ ਨਾ ਕੋਈ ਬੱਕਰੀ ਵਾਲਾ ਆ ਜੇ ਕਿ ਹੋਰ ਕੋਈ ਰੰਗ ਹੈ ਟਾਈਮ। ਚਲੋ ਰਾਈ ਸਾਹਿਬ ਦੇਖੋ ਕਿੱਡੇ ਵਧੀਆ ਸੇਵਾਦਾਰ ਸਾਰੀ ਟੀਮ ਹੈ। ਆਹ ਲੜਾਈ ਸਹੀ ਮਾਇਨੇ ਤੇ ਤੁਹਾਡੀ ਲੜਾਈ ਹੈ ਨਾ ਝਾੜੂ ਵਾਲਿਆਂ ਦੇ ਖਿਲਾਫ ਤੇ ਜਿਹੜਾ ਕਾਂਗਰਸੀਆਂ ਦੇ ਖਿਲਾਫ।